ਅੱਛਾ, ਇਹ ਜਿਹੜਾ ਟੂਰਨਾਮੈਂਟ ਅਸੀਂ ਕਰਵਾਉਣ ਲੱਗੇ ਆ ਅਗਲੇ ਸਾਲ ਨਰੋਲ ਪਿੰਡ ਬਾਰ, ਇਹ ਕਿਉਂ ਕਰਾਉਣ ਲੱਗੇ ਆ? ਇਹਦਾ ਕੋਈ ਕਾਰਨ ਆ। ਇਹਦਾ ਕਾਰਨ ਕੀ ਆ? ਨਾ ਤਾਂ ਕੋਈ ਪੈਸਾ ਤੇ ਨਾ ਕਿਸੇ ਦੀ ਕੋਈ ਉਹ, ਸਿਰਫ ਕੀ ਆ? ਮਿੰਨਤਾਂ। ਇਹ ਪਲੇਅਰਾਂ ਦੀਆਂ ਨਾਲੇ ਤਾਂ ਮਿੰਨਤਾਂ ਕਰਦੇ ਆਂ ਅਸੀਂ ਵੀ ਬਾਈ ਜੀ ਤੁਸੀਂ ਆਓਗੇ, ਆਓਗੇ ਕਿ ਨਹੀਂ ਆਓਗੇ? ਤੇ ਟੂਰਨਾਮੈਂਟ ਹੋਣ ਤੱਕ ਅਸੀਂ ਮਿੰਨਤਾਂ ਕਰਦੇ ਆਂ। ਨਾਲੇ ਅਸੀਂ ਇਹਨਾਂ ਨੂੰ ਮੂੰਹੋਂ ਮੰਗਿਆ ਪੈਸਾ ਦਿੰਦੇ ਆਂ ਤੇ ਫਿਰ ਵੀ ਅਸੀਂ ਮਿੰਨਤਾਂ ਕਰਦੇ ਆਂ ਇਹਨਾਂ ਦੀ। ਇਹੀ ਕਾਰਨ ਆ, ਸਿਰਫ ਮਿੰਨਤਾਂ ਕਰਦੇ ਕਰਕੇ ਵੀ ਅਸੀਂ ਟੂਰਨਾਮੈਂਟ ਅਗਲੇ ਸਾਲ ਨਰੋਲ ਪਿੰਡ ਬਾਰ ਕਰਾਇਆ ਕਰਾਂਗੇ, ਸਿਰਫ ਇੱਕ ਖਿਡਾਰੀ ਬਾਹਰੋਂ। ਔਰ ਹਰ ਸਾਲ ਬੈਸਟਾਂ ਨੂੰ ਮੋਟਰਸਾਈਕਲਾਂ ਦੇ ਨਾਲ ਇੱਕ ਇੱਕ ਬੱਕਰਾ ਦਿੱਤਾ ਜਾਇਆ ਕਰੂਗਾ। ਬਸ ਇਹੀ ਬੇਨਤੀ ਕਰਨਾ ਚਾਹੁੰਦਾ ਸੀ। ਬਹੁਤ ਦਿਲ ਵਾਲੇ ਖਾਈ ਜਾਂਦਾ ਸੀ ਕਿੱਦਣ ਦਾ। ਅੱਗੇ ਤੋਂ ਜਿੰਨਾ ਚਿਰ ਇਹ ਕਮੇਟੀ ਟੂਰਨਾਮੈਂਟ ਕਰਾਊਗੀ, ਕਦੇ ਵੀ ਤਿੰਨ ਖਿਡਾਰੀ ਬਾਹਰੋਂ ਦਾ ਟੂਰਨਾਮੈਂਟ ਨਹੀਂ ਕਰਾਊਗੀ। ਸਿਰਫ ਨਰੋਲ ਪਿੰਡ ਬਾਹਰ ਹੋਊਗਾ, ਸਿਰਫ ਇੱਕ ਪਲੇਅਰ ਬਾਹਰ ਹੋਊਗਾ। ਬਾਈ ਰਗਾਂ ਬੈਠੀਆਂ ਪਈਆਂ ਮੇਰੀਆਂ, ਸਿਰਫ ਪਲੇਅਰਾਂ ਨਾਲ ਗੱਲਾਂ ਕਰ ਕਰਕੇ। ਸਿਰਫ ਮਿੰਨਤਾਂ ਵੀ ਕੀਤੀਆਂ ਤੇ ਮੂੰਹੋਂ ਮੰਗੇ ਪੈਸੇ ਵੀ ਦਿੱਤੇ, ਪਰ ਮਨ ਨਫ਼ਰਤ ਖਾ ਗਿਆ। ਅਗਲੇ ਸਾਲ ਤੋਂ ਅਸੀਂ ਸਹੁੰ ਖਾ ਲਈ ਆ ਵੀ ਬਸ ਟੂਰਨਾਮੈਂਟ ਵੀ ਇਸੇ ਗਰਾਊਂਡ 'ਚ ਹੀ ਹੋਊ, ਪਰ ਹੋਊਗਾ ਵੀ ਨਰੋਲ ਪਿੰਡ ਬਾਹਰ, ਇੱਕ ਖਿਡਾਰੀ ਬਾਹਰੋਂ।